ਸੋ ਅੱਜ ਮੈਂ ਗਿਆਰਾਂ ਸਤੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਵਾਅਦਾ ਕੀਤਾ ਸੀ ਕਿ ਮੈਕਸਿਮਮ ਪੰਤਾਲੀ ਦਿਨ ਅਸੀਂ ਦਿੱਤੇ ਅਫਸਰਾਂ ਨੂੰ ਕਿ ਪਾਣੀ ਥੋੜਾ ਜਿਹਾ ਘਟੂਗਾ, ਕਿਉਂਕਿ ਹਜੇ ਗਿਆਰਾਂ ਸਤੰਬਰ ਨੂੰ ਪਾਣੀ ਘਟਣ ਨਹੀਂ ਲੱਗਿਆ ਸੀ, ਤਾਂ ਗਰਦੌਰੀਆਂ ਅੰਦਰ ਜਾ ਕੇ ਹੋ ਜਾਣਗੀਆਂ, ਸਾਨੂੰ ਨੁਕਸਾਨ ਦਾ ਅੰਦਾਜ਼ਾ ਹੋਰ ਜ਼ਿਆਦਾ ਲੱਗ ਜਾਊਗਾ, ਤਾਂ ਕਿ ਅਸੀਂ ਲਾਈਨ 'ਚ ਖੜੇ ਅਖੀਰਲੇ ਬੰਦੇ ਤੱਕ ਹੈਲਪ ਪਹੁੰਚਾ ਸਕੀਏ, ਉਹਦੀ ਸਹਾਇਤਾ ਕਰ ਸਕੀਏ, ਮਦਦ ਕਰ ਸਕੀਏ, ਸਾਡਾ ਫਰਜ਼ ਹੈ। ਤੇ ਅੱਜ ਸਿਰਫ ਬੱਤੀ ਦਿਨ ਹੋਏ ਨੇ, ਅੱਜ ਤੇਰਾਂ ਅਕਤੂਬਰ ਹੈ, ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸਿਆਣੇ ਕਹਿੰਦੇ ਆ, ਜ਼ਖਮ ਤੇ ਮੱਲਮ ਉਦੋਂ ਹੀ ਲੱਗਣੀ ਚਾਹੀਦੀ ਹੈ ਜਦੋਂ ਜ਼ਖਮ ਅੱਲਾ ਹੋਵੇ, ਨਹੀਂ ਤਾਂ ਆਪਾਂ, ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨੀ ਆਇਆ ਇੱਥੇ, ਪਰ ਹਿਸਟਰੀ ਦੱਸਣੀ ਬਣਦੀ ਹੈ। ਇਦੋਂ ਪਹਿਲਾਂ ਵੀ ਬਹੁਤ ਵਾਰੀ ਹੜ੍ਹ ਆਏ ਨੇ, ਇਦੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ, ਗੜੇ ਪਏ ਨੇ, ਨੇਰੀਆਂ, ਝੱਖੜ, ਬਾਬਰੋਲੇ ਆਏ ਨੇ, ਬੜੀਆਂ ਗਰਦੌਰੀਆਂ ਹੋਈਆਂ ਨੇ, ਬੜੀਆਂ ਉਮੀਦਾਂ ਰੱਖੀਆਂ ਨੇ। ਪੱਚੀ ਪੱਚੀ ਰੁਪਈਆਂ ਦੇ, ਸੈਂਤੀ ਸੈਂਤੀ ਰੁਪਈਆਂ ਦੇ, ਬਹੱਤਰ ਬਹੱਤਰ ਰੁਪਈਆਂ ਦੇ ਚੈੱਕ ਵੀ ਆਉਂਦੇ ਰਹੇ ਆ। ਤੁਹਾਡੇ ਚ ਹੋਣਗੇ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਇਹੋ ਜਿਹੇ ਚੈੱਕ ਆਏ, ਜਿਹੜੇ ਜ਼ਖਮਾਂ ਤੇ ਲੂਣ ਭੁੱਕਦੇ ਸੀ, ਔਰ ਆਏ ਵੀ ਸਾਲ ਸਾਲ, ਡੇਢ ਡੇਢ ਸਾਲ ਬਾਅਦ ਹੈ। ਇਸ ਤਰ੍ਹਾਂ ਦਾ ਸਿਸਟਮ ਸੀ। ਉਹਦਾ ਉਸ ਚੈੱਕ ਨੂੰ ਬੈਂਕ 'ਚ ਲੈ ਕੇ ਜਾਣ ਵਾਸਤੇ ਪੈਟਰੋਲ, ਮੋਟਰਸਾਈਕਲ ਦਾ ਜਾਂ ਖਾਤਾ ਖੁਲਾਉਣ ਵਾਸਤੇ ਵੱਧ ਪੈਸੇ ਲੱਗ ਜਾਂਦੇ ਸੀ, ਚੈੱਕ ਘੱਟ ਰੁਪਈਆਂ ਦਾ ਹੁੰਦਾ ਸੀ। ਇਸ ਤਰ੍ਹਾਂ ਮਜ਼ਾਕ ਕਰਦੇ ਰਹੇ ਆਪਣੇ ਨਾਲ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹੇ, ਪਾਣੀਆਂ ਦੇ ਰਾਖੇ ਕਹਾਉਂਦੇ ਆ। ਪਰ ਤੁਸੀਂ ਮੇਰੀ ਜ਼ਿੰਮੇਵਾਰੀ ਲਾਈ ਹੈ, ਮੈਂ ਖੁਦ ਇੱਕ ਖੇਤੀ ਪਰਿਵਾਰ ਚੋਂ ਆਉਣਾ, ਸਾਡੀ ਆਪਣੀ ਜ਼ਮੀਨ ਡੁੱਬਦੀ ਰਹੀ ਹੈ। ਝੋਨਾ ਸਾਡਾ ਢਾਬ ਵਾਲਾ ਖੇਤ ਕਹਿੰਦੇ ਆ, ਢਾਬ ਦਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ। ਸਾਡੇ ਵੀ ਗਰਦੌਰੀਆਂ ਹੁੰਦੀਆਂ ਰਹੀਆਂ। ਪਟਵਾਰੀ ਆਉਂਦਾ ਸੀ, ਕਿਸੇ ਜਥੇਦਾਰ ਦੇ ਘਰੇ ਬਹਿ ਕੇ ਉੱਥੇ ਮੀਟ ਮੂਟ ਚਾੜ ਲੈਂਦੇ ਸੀ ਚੁੱਲ੍ਹੇ ਤੇ, ਤੇ ਮਹਿਫਲ ਚੱਲ ਪੈਂਦੀ ਸੀ। ਜਿਹਦੇ ਜਿਹਦੇ ਲਿਖਾਈ ਜਾਂਦਾ ਉਹਦੇ ਉਹਦੇ ਉਹ ਲਿਖੀ ਜਾਂਦਾ। ਜਿਨ੍ਹਾਂ ਦਾ ਨੁਕਸਾਨ ਹੋਇਆ ਨਹੀਂ ਸੀ ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ, ਜਿਨ੍ਹਾਂ ਜਿਹੜੇ ਅਸਲੀ ਪੀੜਤ ਸੀ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਸੀ। ਇਹ ਗੱਲ ਦਾ ਮੈਨੂੰ ਪਤਾ ਹੈ ਕਿ ਕਿੰਨਾਂ ਦੇ ਘਰੇ ਪਟਵਾਰੀ ਬਹਿੰਦਾ ਹੁੰਦਾ ਸੀ। ਇਸ ਤਰ੍ਹਾਂ ਗਰਦੌਰੀਆਂ ਹੁੰਦੀਆਂ ਰਹੀਆਂ। ਕਦੇ ਖੇਤ ਨਹੀਂ ਜਾਂਦੇ ਸੀ ਉਹ ਜਰੀਬਾਂ ਲੈ ਕੇ।
ਸੋ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਦੋਂ ਫਸਲ ਮਰ ਜਾਂਦੀ ਹੈ, ਚੁੱਲ੍ਹੇ 'ਚ ਘਾਹ ਉੱਗ ਪੈਂਦੀ ਹੈ, ਜੇ ਚੁੱਲ੍ਹਾ ਵੀ ਰੁੜ ਗਿਆ ਹੋਵੇ ਫਿਰ ਫਿਰ ਕੀ ਕਹੀਏ। ਬੱਤੀ ਸੌ ਸਕੂਲ, ਸਰਕਾਰੀ ਸਕੂਲ ਮਲਬਾ ਬਣ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਦੇ ਕਰੀਬ ਛੋਟੇ ਵੱਡੇ ਪੁਲ ਰੁੜ ਗਏ, ਉੱਨੀ ਕਾਲਜ, ਹਸਪਤਾਲ, ਪਸ਼ੂ ਡੰਗਰਾਂ ਦਾ ਤਾਂ ਅੰਦਾਜ਼ਾ ਹੀ ਕੋਈ ਨਹੀਂ, ਸੱਠ ਤੋਂ ਵੱਧ ਜਾਨਾਂ ਚਲੀਆਂ ਗਈਆਂ, ਪੰਜ ਲੱਖ ਏਕੜ ਫਸਲ ਪ੍ਰਭਾਵਿਤ ਹੋ ਗਈ ਤੇ ਬਹੁਤੀ ਤਾਂ ਦਰਿਆਵਾਂ 'ਚ ਜ਼ਮੀਨ ਹੀ ਰੁੜ ਗਈ। ਕਿੱਥੋਂ ਲਈਏ ਹੁਣ ਖਾਤੇ ਕੱਢ ਕੇ? ਪਰ ਕੋਈ ਗੱਲ ਨਹੀਂ, ਜਦੋਂ ਡਾਕਟਰ ਉਹ ਹੋਵੇ ਜਿਹੜਾ ਨਬਜ ਦੇਖ ਕੇ ਦੱਸ ਦਿੰਦਾ ਹੋਵੇ ਕਿ ਰੋਗ ਕੀ ਹੈ ਤੇ ਇਲਾਜ ਕੀ ਹੈ, ਫਿਰ ਬਾਹਲਾ ਫਿਕਰ ਨਹੀਂ ਕਰਦੇ। ਸੋ ਅਸੀਂ ਸਾਰੇ ਪਿੰਡਾਂ 'ਚੋਂ ਆਏ ਹੋਏ ਹਾਂ, ਸਾਨੂੰ ਸਾਰਾ ਪਤਾ ਹੈ ਕਿ ਦੁੱਖ ਕਿੱਥੇ ਨੇ ਤੇ ਉਹਨਾਂ ਦਾ ਹੱਲ ਕਿੱਥੇ ਹੈ। ਮਹੀਨੇ ਦੇ ਵਿੱਚ ਵਿੱਚ ਅੱਜ ਛੇ ਸੌ ਇਕੱਤੀ ਲਾਭਪਾਤਰੀ ਜਿਹੜੇ ਕਿਸਾਨ ਨੇ, ਛੇ ਸੌ ਇਕੱਤੀ ਬੈਨੀਫੀਸ਼ੀਅਰੀ ਜਿਹੜੇ ਨੇ, ਉਹਨਾਂ ਨੂੰ ਘਰਾਂ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਏ ਆ। ਬਾਕੀ ਜਿਹੜੇ ਨੇ ਪਸ਼ੂਆਂ ਡੰਗਰਾਂ ਦਾ, ਉਹ ਅਸੈਸਮੈਂਟ ਹਜੇ ਚੱਲ ਰਹੀ ਹੈ, ਉਹ ਵੀ ਹੋਊਗਾ। ਹੋਰ ਨੁਕਸਾਨ ਜਿਹੜੇ ਆ ਗਏ, ਜਿਵੇਂ ਡੀਸਿਲਟਿੰਗ, ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਆ, ਉਹ ਵੀ ਦੇਵਾਂਗੇ। ਅੱਜ ਵੀਹ ਹਜ਼ਾਰ ਰੁਪਿਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਵੀਹ ਹਜ਼ਾਰ ਰੁਪਿਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗਿਆ। ਇਹਨਾਂ ਵਾਂਗੂ ਕੋਈ ਛਿਹੱਤਰ ਰੁਪਈਆਂ ਦਾ, ਕੋਈ ਸੈਂਤੀ ਰੁਪਈਆਂ ਦਾ ਚੈੱਕ ਨਹੀਂ ਲੈ ਕੇ ਆਏ। ਤੁਹਾਡੇ ਚੋਂ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਮੋਬਾਈਲਾਂ 'ਚ ਮੈਸੇਜ ਆ ਗਏ ਹੋਣਗੇ ਕਿ ਤੁਹਾਡੇ ਪੈਸੇ ਪੈ ਗਏ ਜੀ। ਬਹੁਤਿਆਂ ਦੇ ਆ ਗਏ ਪੈਸੇ, ਆ ਹੱਥ ਖੜੇ ਕਰ ਰਹੇ ਨੇ। ਪੈਸੇ ਪਾਉਣ ਤੋਂ ਬਾਅਦ ਆਇਆ ਮੈਂ। ਇਹ ਨਹੀਂ ਹੈਗਾ ਕਿ ਹੁਣ ਤੁਸੀਂ ਭਾਲਦੇ ਫਿਰੋ ਕਿੱਥੇ ਜਾਣਾ ਹੈ। ਆ ਡੀਸੀ ਮੈਡਮ ਖੜੇ ਨੇ, ਇੱਕ ਵਾਰੀ ਤਾੜੀਆਂ ਚਾਹੂੰਗਾ। ਇਹਨਾਂ ਨੇ ਆਪਣੇ ਇੰਨਾ ਵਧੀਆ ਕੰਮ ਕੀਤਾ ਕਿ ਸਾਰੇ ਦੇਸ਼ ਦੇ ਵਿੱਚ ਤਾਰੀਫ ਹੋਈ ਹੈ ਇਸ ਗੱਲ ਦੀ ਕਿ ਇੱਕ ਧੀ ਬਣ ਕੇ, ਇੱਕ ਭੈਣ ਬਣ ਕੇ, ਬੇਟੀ ਬਣ ਕੇ ਇਹਨਾਂ ਨੇ ਲੋਕਾਂ ਦੇ ਦੁੱਖ ਸੁੱਖ ਵੰਡਾਏ ਨੇ। ਸਾਡੀ ਸਾਰੀ ਟੀਮ ਪਾਣੀ ਦੇ ਵਿੱਚ ਸੀ, ਪੈਰ ਗਲ ਗਏ। ਬਾਕੀ ਉਹ ਵੀ ਆਏ ਸੀਗੇ, ਉਹ ਤਾਂ ਫੋਟੋ ਫੋਟੋ ਖਿਚਾਉਣ ਆਏ ਸੀ ਜੋਂਗੇ ਜੁੰਗੇ ਜੇ ਲੈ ਕੇ, ਉਹ ਤਾਂ ਫੋਟੋ ਖਿਚਾ ਕੇ ਮੁੜ ਗਏ। ਉਹਨਾਂ ਨੂੰ ਤਾਂ ਕੋਈ ਕੰਮ ਨਹੀਂ ਹੈ ਇੱਥੇ। ਉਹ ਤਾਂ ਕਦੇ ਲੋਕਾਂ ਦੇ, ਆਮ ਲੋਕਾਂ ਦੇ ਦਰਦਾਂ ਤੱਕ ਤਾਂ ਪਹੁੰਚੇ ਹੀ ਨਹੀਂ ਕਦੇ। ਉਹ ਉਹ ਤਾਂ ਆਪਣੇ ਫਾਇਦੇ ਦੇਖਦੇ ਰਹਿੰਦੇ ਆ।